ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਸੰਗਤਾਂ ਚੱਲੀਆਂ ਨੇ ਵਿਆਹ।
ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਕਰਦੇ ਸਾਡਾ ਨੈਕਸਟ ਵਲੌਗ। ਅੱਜ ਅਸੀਂ ਜਾ ਰਹੇ ਹਾਂ ਵਿਆਹ।
ਦਾਦੀ ਦੇ ਨਾਨਕੇ। ਅੱਜ ਅਸੀਂ ਆਪਦੀ ਦਾਦੀ ਦੇ ਨਾਨਕੇ ਜਾ ਰਹੇ ਹਾਂ। ਆਪਦੀ ਦੇ ਵੀ, ਇਹ ਦਾਦੀ ਇਹਨਾਂ ਦੀ, ਸਾਡੀ ਮੰਮੀ।
ਸਾਸੂ ਮਾਂ ਦੇ ਨਾਨਕੇ। ਤੇ ਕਿਹੜੀ ਕਿਹੜੀ ਸੰਗਤ ਜਾ ਰਹੀ ਹੈ ਦਿਖਾਉਂਦੇ ਆ। ਆਜੋ ਕੇਰਾਂ, ਟਾਈਮ ਹੋ ਰਿਹਾ। ਦੇਖੋ ਜੀ, ਇਹਨਾਂ ਨੂੰ 12 ਤਾਂ ਘਰ ਹੀ ਵੱਜ ਚੁੱਕੇ ਨੇ, 11:45। ਇੱਕ ਆ ਵੀ ਫਿਰਦੀ ਆ ਸੰਗਤ ਤਿਆਰ ਹੋਈ।
ਪੈਂਟ ਪਾ ਜਾਣਾ ਕਦੀ ਉਹ ਨੀਲੀ ਜਿਹੀ ਹੋਈ ਆ।
ਹੋ ਗਏ ਬਾਈ ਤਿਆਰ?
ਚਲੋ ਬਈ, ਹਾਂ, ਤਿਆਰ ਹੈ ਆਪਾਂ ਤਾਂ, ਆਪਣੇ ਹੀ ਘੋੜੇ ਵੀਣੇ ਨੇ।
ਅੱਜ ਜਾ ਰਹੇ ਨੇ ਨਨਸਾ
ਆਪਣਾ ਕੁੜਤਾ ਪਜਾਮਾ ਪਾਇਆ, ਪੱਗ ਬੰਨ੍ਹੀ, ਤਿਆਰ ਆ ਬਸ।
ਨਨਸੌਰੇ ਵਿਆਹ।
ਦਾਦੀ ਦਾ ਹਲੇ ਮੇਕਅਪ ਮੂਕਅਪ ਕਰ ਰਹੀ ਆ, ਸੁਰਖੀ ਬਿੰਦੀ ਲਾ ਰਹੀ ਆ ਹਲੇ।
ਨਨਸੌਰੇ ਵਿਆਹ ਜਾ ਰਹੀ ਆ ਅੱਜ।
ਹਾਂ, ਸਹੁਰੇ।
ਅੱਜ ਮੱਗਰ ਨੇ ਪੂਰੇ 10 ਕੱਪੜੇ ਲਾ ਦਿੱਤੇ, ਕਦੇ ਕੋਈ ਪਾ ਲੈਂਦਾ, ਕਦੇ ਕੋਈ ਪਾ ਲੈਂਦਾ।
ਮੱਗਰ ਤਾਂ ਸਵੇਰ ਦਾ ਲੱਗਿਆ ਹੋਇਆ ਕੱਪੜਿਆਂ ਤੇ।
ਸਵੇਰ ਦਾ ਲੱਗ ਰਿਹਾ, ਕਿਤੇ ਕੋਈ ਪਾ ਲਾ।
ਹਲੇ ਵੀ ਵਿਚਾਰੇ ਦੇ ਸੈੱਟ ਨਹੀਂ ਆਏ।
ਹਲੇ ਕਹਿੰਦਾ ਸੈੱਟ ਨਹੀਂ ਆਏ। ਇਹ ਤਾਂ ਸਾਡੇ ਵਰਗੀ ਹੁੰਦੀ ਆ, ਪਾ ਲੈ ਜੇ ਆਇਆ ਲਪੇਟ ਲਿਆ, ਕਰ ਲੈ, ਚੱਲ ਵੀ ਫਤਿਹ ਆ ਕੰਮ।
ਥੋੜਾ ਤਾਂ ਇੱਕ ਹੀ ਆ ਰੈਡੀ, ਬਸ ਚਿੱਟਾ ਕੁੜਤਾ ਪਜਾਮਾ, ਨੀਲੀ ਪੱਗ।
ਲੀਲੀ ਪੱਗ।
ਨਾ ਕੋਈ ਰੰਗ।
ਹੈ। ਚਿੱਟਾ ਕੁੜਤਾ, ਲੀਲੀ ਪੱਗ ਸਦਾ ਬਹਾਰ ਆ। ਇਹਨੂੰ ਜਿੱਥੇ ਜਿਹੜੇ ਮਰਜ਼ੀ ਪ੍ਰੋਗਰਾਮ 'ਚ ਪਾ ਲਓ ਇਹਨੂੰ।
ਚਾਹੇ ਖੁਸ਼ੀ ਦਾ ਚਾਹੇ
ਖੁਸ਼ੀ 'ਚ ਪਾ ਲਓ, ਚਾਹੇ ਗਮੀ 'ਚ ਪਾ ਲਓ। ਇਹ ਕੱਪੜੇ ਮਸ਼ਹੂਰ ਨੇ ਜਿਵੇਂ ਕਹਿੰਦੇ ਨੇ ਨਾ।
ਵਧੀਆ। ਟੈਨਸ਼ਨ ਨਹੀਂ ਹੁੰਦੀ ਹਨਾ।
ਹਾਂ, ਨਾ।
ਵੀ ਆਹ ਰੰਗ ਹੈਗਾ ਜਾਂ ਉਹ ਰੰਗ ਨਹੀਂ ਹੈਗਾ।
ਥੋੜੇ ਜਿਹੇ ਬੋਝ ਕੇ ਪੈਂਦੇ ਨੇ।
ਮੁੰਡਿਆਂ ਦਾ ਹੀ ਹੈ, ਕੁੜੀਆਂ ਦਾ 2 ਮਿੰਟਾਂ 'ਚ
ਸਾਨੂੰ ਪਰੇ ਹੀ ਰੱਖਣਾ ਪੈਂਦਾ ਅਗਲੇ ਤੋਂ।
ਹੋਰ।
ਕਈ ਵਾਰੀ ਕੋਈ ਸ਼ਰਾਬੀ ਕਬਾਬੀ ਠੇਸ ਮਾਰ ਦਿੰਦਾ।
ਉਹ ਵੀ ਮਾੜਾ ਮੋਟਾ ਸੌਸ ਸੂਸ ਲੱਗ ਗਈ ਤਾਂ ਵੀ ਖਰਾਬ
ਸੌਸ ਲੱਗ ਗਈ ਤਾਂ ਪਰਹੇਜ ਰੱਖ, ਖਾਣ ਪੀਣ ਦੇ ਵੀ ਪਰਹੇਜ ਰੱਖਣਾ ਪੈਂਦਾ। ਚਲੋ ਫਿਰ ਕੱਢੀਏ।
ਜਿਵੇਂ ਕੱਲ ਹੋਰ ਹੋਰ, ਚਲੋ ਜਾਓ।
ਹਾਂਜੀ, ਕਰਦਾ ਹਾਂ। ਆਹ ਦੇਖੋ ਜੀ ਸਾਡੇ ਸਰਦਾਰ ਸਾਹਿਬ। ਮੈਂ ਰੱਖ ਲਾਂਗਾ ਗੁਰੂ ਜੀ। ਕਰਦਾ ਮੈਂ ਕਰਤੇ ਪਰ ਆ ਲੈ ਲਾਉਂਗੇ।
ਆ ਫੜਾ ਜਾ ਮੈਨੂੰ, ਫੜਾ ਜਾ ਵਿੱਕੀ ਵਾਲਾ ਤਾਂ ਆ ਲੈ ਜੀ ਦੂਜਾ।
ਲੈ।
ਤੇਰੇ ਵਾਲਾ ਅੰਦਰ ਪਿਆ।
ਤੈਨੂੰ ਫੜਾਇਆ ਸੀ।
ਚੱਲ ਕੋਈ ਨਾ, ਅੰਦਰ ਹੀ ਹੋਣਾ ਬੈੱਡਾਂ ਤੇ।
ਮੰਮਾ ਤੁਸੀਂ
ਤੈਨੀ ਨਹੀਂ ਹੁਣ ਇਹ ਖੋ ਕੇ ਰੱਖਣਾ ਹੈਗਾ ਫੋਨ।
ਕਿਹੜਾ?
ਆਹਾ ਮੇਰੇ ਵਾਲਾ। ਉਹ ਮੰਮਾ ਲੈ ਕੇ ਜਾਊਗੀ।
ਕਿਉਂ?
ਤੁਸੀਂ ਤਾਂ ਉਰੀ 12 ਵਜਾ ਤੇ, ਜਿਹੜੀ ਗੱਲ ਮੈਂ ਕਹਿੰਦੀ ਤੇ ਉਹੀ ਸੋਨੇ ਘਰੇ ਕਰਤੀ।
ਮੇਰੇ ਪਰਸ।
ਗਰਮੀ ਗਰਮੀ ਕਾਟਨ ਵਾਲੇ।
12 ਤਾਂ ਘਰੀ ਵੱਜ ਗਏ। ਪਰਸ ਚੱਕ ਲਿਆ। ਤਾਂ ਜਾਣ ਕੇ ਤੈਨੂੰ ਉਹ ਕਰ ਰਿਹਾ ਕਾਲ, ਕਹਿੰਦਾ ਪਰਸ ਲੱਭੂ।
ਹੈਪੀ ਮੰਮਾ, ਬਸ ਮੈਨੂੰ ਉੱਥੇ 2 ਮਿੰਟ ਰੀਲ ਬਣਾ।
ਚਲੋ ਜਾਓ।
ਭਾਈ, ਮੈਂ ਜਾਊਂਗੀ ਗਾਹਾਂ ਭਾਈ ਹੁਣ।
ਮਾਤਾ ਚੱਲੇ ਨੇ ਜੀ ਹੁਣ ਸ਼ਾਹਪੁਰ ਨਾਨਕੇ। ਚਲੋ ਬਾਏ ਬੱਚੇ।
ਬਾਏ।
ਮੰਮਾ ਬਾਰੀ ਹਾਰੀ ਹਾਰੀ ਹਾਰੀ।
ਗੰਦਾ ਪਾਰੀਆਂ ਦੱਸ ਤੈਨੂੰ ਕੀ ਆ ਗੰਦੇ।
ਹਾਰੀ ਹਾਰੀ ਦੇ ਦੋ, ਹਾਰੀ ਦੇ ਦੋ, ਹਾਰੀ ਦੇ ਦੇ।
ਚਲੋ। ਚੌੜ ਨਹੀਂ ਕਰਨੀ ਤੇ ਚੰਗਾ। ਠੰਡਾ ਦਿੱਤਾ ਜਾਣਾ, ਠੰਡੇ ਜਿਹਾ ਨਾ ਜ਼ਿਆਦਾ ਪੀ ਪੁੱਤ।
ਠੰਡਾ ਠੰਡਾ ਪਸੰਦ ਵੀ ਨਹੀਂ।
ਹਾਂ, ਠੰਡਾ ਠੰਡਾ ਨਾ ਪੀ ਜ਼ਿਆਦਾ।
ਦੋ ਤੋਂ ਵੱਧ ਗਲਾਸ ਨਹੀਂ ਪੀ।
ਹਾਂ।
ਡੇਢ ਤੋਂ ਵੀ, ਦੋ ਤੋਂ ਵੱਧ ਨਹੀਂ ਮੈਂ ਕਦੇ ਗਲਾਸ ਪੀਤਾ।
ਠੀਕ ਆ।
ਆਈਸਕ੍ਰੀਮ ਖਾਓ?
ਹਾਂ, ਆਈਸਕ੍ਰੀਮ ਖਾ ਲਈ।
ਮਾੜੀ ਜੀ।
ਓਕੇ, ਖਾ ਲਈ।
ਦੋ ਖਾਓ।
ਦੋ ਖਾ ਲਈ। ਲੈ ਜਾਓ, ਲੈ ਜਾਓ, ਲੈ ਜਾਓ।
ਹੁਣ ਜੇ ਤੱਤੇ ਹੋਣ।
ਖੁਸ਼ਕੀ ਤੋਂ ਆ।
ਕੁਝ ਨਹੀਂ ਅੜਦਾ ਹੈਗਾ।
ਤੁਹਾਡੇ ਜਾਂਦਿਆਂ ਤਾਂ
ਬਹੁਤ ਚਿਰ ਹੋ ਗਿਆ ਪਕੌੜੇ ਖਾਂਦਾ ਨਹੀਂ ਖਾਂਦੇ।
ਮੁੱਕ ਗਏ ਹੋਣੇ। ਚਲੋ।
ਆਹ ਕੱਪੜੇ ਦੇਖੋ, ਕੱਪੜੇ ਦੇਖੋ।
ਚਲੋ ਚਲੋ।
ਹਾਂ, ਮੁੰਡੇ ਦੇ ਕੱਪੜੇ ਕਹਿੰਦਾ ਤੂੰ ਬਦਲੋ ਆਪੂ, ਕਹਿੰਦਾ ਹੋਰ ਲਿਆ।
ਹੋਰ ਆਉਣਾ।
ਆ ਕੇ ਵਿਚਰ ਜੇ ਕਰੇ ਹੁਣ ਨਵਾਂ ਦਵਾ।
ਬਾਈ ਤਾਂ ਹਲਵਾ ਜਾ ਕੇ ਬਣਾ ਕੇ ਹੋਰ ਤੂੰ ਕਹਾਂ ਕੱਢਣੇ ਨੇ।
ਚੌੜ ਨਹੀਂ ਕਰਨੀ, ਚੌੜ ਨਹੀਂ ਕਰਨੀ। ਬਾਏ। ਹੂੰ ਜਾਲੇ ਸਾਡੇ ਵਾਸਤੇ ਹੀ ਨੇ। ਬਾਏ। Bye bye. ਮਾਤਾ ਚੱਲੀ ਸਾਹ ਪਰ ਆਪਦੇ ਨਾਨਕੇ ਵਿਆਹ। ਲੈ ਫੋਨ ਫੜ ਲੈ, ਸ਼ੀਸ਼ਾ ਡਾਊਨ ਕਰਕੇ। ਆ ਫੜ ਲੈ ਫੋਨ, ਸ਼ੀਸ਼ਾ ਡਾਊਨ ਕਰ ਲੈ। ਆ ਲੌਕ ਖੋਲ ਦੇ ਸ਼ੀਸ਼ੇ ਵਾਲਾ। ਬਾਏ ਬੱਚਾ। ਚੱਲ ਹੁਣ ਖੋਲ, ਹੁਣ ਖੋਲ। ਚਲੋ ਜਾਓ, ਬਾਏ। ਖਿਆਲ ਰੱਖੀਂ ਇਹਨਾਂ ਦਾ, ਚੰਗਾ।
ਆਹ ਘਰ ਆ ਕੇ ਵੀ ਆ ਗਿਆ।
ਲਓ ਜੀ, ਆਪਾਂ ਪਹੁੰਚ ਗਏ।
ਹੁਣ ਕਿਵੇਂ ਬੋਲੋ?
ਵਿਆਹ ਵਾਲੀ ਪੈਲਸ ਦੇ ਵਿੱਚ। ਹੁਣ ਥੋੜਾ ਜਿਹਾ ਇੱਥੇ ਕੱਟ ਨਹੀਂ ਹੈਗਾ ਰੋਡ ਤੇ।
ਉਹ ਗਾਹਾਂ ਤੋਂ ਆਊਗਾ ਕੱਟ ਹੁੰਦਾ ਤਾਂ।
ਪੈਲਸ ਦੇ ਤਾਂ ਆਪਾਂ ਅੱਗੋਂ ਦੀ ਲੰਘੇ, ਪਰ ਰੋਡ ਦੇ ਉੱਪਰ ਕੋਈ ਕੱਟ ਨਹੀਂ ਹੈਗਾ।
ਧਿਆਨ ਰੱਖ, ਮੈਂ ਕੱਟ ਹੈ ਨਹੀਂ ਉਸ ਵਾਸਤੇ ਉਧਰ ਵਾਲਾ ਉਹ ਉੱਥੇ ਮੋੜ।
ਬਸ ਇਹ ਤਾਂ ਥੋੜੀ ਜਿਹੀ ਦੂਰੀ ਤੇ ਹੈ।
ਹੈ।
ਸਹੀ ਇਧਰੋਂ ਮਹਾਂ ਐ, ਉਧਰੋਂ ਕਿਵੇਂ ਆ ਜਾਂਦੇ ਆਪਾਂ?
ਰੋਡ ਭਾਈ ਬਹੁਤ ਜ਼ਿਆਦਾ ਖਰਾਬ ਆ, ਥੋੜਾ ਜਿਹਾ ਧਰਨਾ ਲੱਗਿਆ ਹੋਇਆ।
ਮੰਮਾ ਬਹੁਤ ਜ਼ਿਆਦਾ ਕਹਿਤਾ, ਫਿਰ ਕਹਿੰਦੀ ਥੋੜਾ ਜਿਹਾ।
ਨਾ, ਇਹ ਥੋੜਾ ਜਿਹਾ।
ਧਰਨੇ ਕਰਕੇ ਤਾਂ ਹੁਣ ਆਪਾਂ ਕਰਦੇ ਆ ਜਾ ਤੇ ਰੋਡ ਬਹੁਤ ਹਾਈਵੇ ਰੋਡ ਆ ਵਧੀਆ।
ਹਾਂ, ਰੋਡ ਖਰਾਬ ਜ਼ਿਆਦੇ ਆ, ਪਰ ਹੈਗਾ ਥੋੜਾ, ਮਤਲਬ ਥੋੜਾ ਉਹ ਪਰ
ਪਿੰਡਾਂ ਵਿੱਚ ਦੀ ਆ ਗਿਆ, ਧਰਨੇ ਲੱਗੇ, ਧਰਨੇ ਕਰਕੇ।
ਇੱਕ ਪਿੰਡ ਤੋਂ ਖਰਾਬ ਜਿਹਾ, ਅੱਗੇ ਸਾਫ਼ ਆ।
ਇੱਥੇ ਤਾਂ ਆਪਾਂ ਹੁਣ ਆਪਾਂ ਇੱਥੇ ਸਾਰਾ 5 ਮਿੰਟ ਦਾ ਰਸਤਾ, ਧਰਨੇ ਤਾਂ ਜਿਵੇਂ ਚੌਂਕਾ 'ਚ ਆ ਜਾਂਦੇ, ਕਿੱਥੇ ਅੱਧਾ ਘੰਟੇ
ਪਾਸੇ ਆ ਗਿਆ ਪਿੰਡ ਇਹ।
ਸਾਡੀ ਮਾਤਾ ਸ਼੍ਰੀ ਦੇ ਨਾਨਕੇ ਨੇ।
ਧਰਨਾ ਇਸੇ ਪਿੰਡ 'ਚ ਹੀ ਆ ਗਿਆ। ਧਰਨੇ ਬਾਰਡਰ ਆ ਗਿਆ ਇੱਥੇ ਬੇਰੀਵਾਲ ਦੇ ਉਹਦੇ ਹਰਿਆਣੇ ਪੰਜਾਬ 'ਚ।
ਹਾਂਜੀ, ਹੁਣ ਅਸੀਂ ਗਏ ਵਿਆਹ, ਵਿਆਹ KS Farm House, KS Farm House.
ਅੱਜ ਆ
तो हम अब ਦਾਤਾ ਐਂਟਰੀ ਕਰਦੇ ਆ ਹੁਣ।
ਅੱਜ
ਸ਼ਾਇਦ
ਬਰਾਤ ਆ ਕੀ, ਆਪਾਂ ਉਹਦਾ ਖਾਓ ਜਾ ਕੇ।
ਬਰਾਤ
ਬਰਾਤ ਤੋਂ ਕੀ ਲੈਣਾ ਆਪਾਂ ਨੇ?
ਬਰਾਤ
ਆਵੇ ਨਾ ਆਵੇ।
ਆ ਰਹੀ ਹੋਣੀ ਸ਼ਾਇਦ ਬਈ।
ਇੱਕ ਲੱਗਦਾ ਆਵੇ।
ਅੱਖ ਜਾਂਦਾ ਹੈ।
ਇੱਕ ਤਾਂ ਖਾਣਾ
ਡੀਜੇ ਦੀ ਆਵਾਜ਼ ਆ ਰਹੀ ਹੈ ਬਾਹਰੋਂ। ਨਾਮ ਸਭ ਚੱਲਦਾ ਹੈ।
ਛੋਟਾ ਜਿਹਾ।
ਸੋ ਅਸੀਂ ਪਹੁੰਚ ਗਏ ਆ ਜੀ ਆਪਣੇ ਵਿਆਹ, ਅਮਨਸ ਵਿਆਹ ਤੇ। ਅਸੀਂ ਅੰਦਰ ਚੱਲਦੇ ਆ, ਉਹ ਆ ਰਹੇ ਨੇ ਬਾਕੀ ਸਾਰੇ ਪਿੱਛੇ। ਦਾਦੀ, ਕਿਤੇ ਆਹੀ ਤਾਂ ਨਹੀਂ ਹੈਗੀ ਉਹਨਾਂ ਦੀ ਗੱਡੀ? ਸੰਧੂ ਲਿਖਿਆ ਹੋਇਆ, ਤੁਹਾਡਾ ਗੋਤ ਵੀ ਤਾਂ ਸੰਧੂ ਹੀ ਆ।
ਲੋ ਜੀ, ਜਸਨੀਤ ਨੇ ਖਾ ਪੀ ਲਿਆ, ਚਾਹ ਪੀ ਲਈ, ਪਕੌੜੇ ਖਾ ਲਏ, ਹਨਾ ਹਨਾ। ਆਪਾਂ ਨੇ ਚਾਹ ਪੀ ਲਈ, ਹਜੇ ਬਰਾਤ ਆਈ ਨਹੀਂ ਹੈਗੀ। ਰੱਜ ਲਏ।
ਪੇਟ ਪੂਜਾ ਹੋ ਗਈ। ਦਵਾਉਣੀ ਦਵਾਉਣਾ ਸੀ ਤੈਨੂੰ ਖੇਡ ਜਾਂਦੇ ਵਕਤ ਲਊਂਗਾ ਬਣਿਆ।
ਕੀ ਕਹਿੰਦਾ?
ਕਿੰਨੇ ਦਿਨ ਹੋ ਗਏ ਤਾਂ ਹੋ ਗਏ 10 ਮਹੀਨੇ ਬੰਦ। ਹੋਰ ਫਿਰ ਤਾਂ ਕਹਿੰਦੇ ਕਿੰਨਾ ਚਿਰ ਹੋ ਗਿਆ ਬੰਦ ਹੋਏ।
ਨਵੇਂ ਆ ਕੇ।
ਹਾਂ, ਹੋਰ ਇਹ 2 ਵਜੇ ਦਾ ਆਉਣਾ।
ਪੁੱਛ ਲਿਓ, ਮੈਂ ਕਿਹਾ
ਕੀ ਚੀਜ਼ ਆ?
ਫਿਰ ਦੁਬਾਰਾ ਸ਼ੇਅਰ ਲਾਈਨ ਫੋਨ ਤੇ ਪੁੱਛ ਲਾਂਗੇ, ਨੰਬਰ ਲੈ ਲਾਂਗੇ ਮਾਮੇ ਦਾ ਉਹਨਾਂ ਦਾ।
ਬਣ ਗਈ। ਲਓ ਜੀ, ਸਾਡੇ ਬਾਂਦਰ ਹੋ ਗਏ ਹੁਣ ਗੋਲ ਗੱਪਿਆਂ ਕਨੀ। ਇਹ ਲੱਗ ਰਹੇ ਨੇ ਗੋਲ ਗੱਪੇ ਖਾਣ ਇੱਧਰ ਆ ਕੇ ਹੁਣ। ਵਿਆਹ ਦਾ ਲਿਆ ਜੀ ਵਧੀਆ ਆਨੰਦ।
ਆਲੂ, ਕੱਲੀ ਆਲੂ ਪਾ ਦਿਓ।
ਆਲੂ ਪਾਣੇ ਆ?
ਕੱਲੀ ਆਲੂ ਪਾ ਦਿਓ।
ਕੀ ਆਲੂ ਪਾ ਦਿਓ?
ਗੋਲ ਗੱਪੇ।
ਪੁੱਤ, ਤੁਸੀਂ ਐਂ ਕਰੋ, ਪਲੇਟ 'ਚ ਰਖਾ ਲਓ, ਜਿਹੜੇ ਦੋ ਚਾਰ ਖਾਣੇ ਨੇ, ਜਾਂਦੇ ਜਾਂਦੇ ਖਾ ਲਿਓ ਹੁਣ। ਠੀਕ ਆ? ਅਗਲਾ ਪੈਸੇ ਲਊਗਾ, ਐਂ ਦਿੰਦਾ ਹੈਗਾ ਨਾਲੇ। ਹਾਂ ਹਾਂ, ਹੋਰ ਹੁਣ ਪੈਸੇ ਕਿੰਨੇ ਰੁਪਏ ਪਲੇਟ ਆ? 20 ਰੁਪਏ, 30 ਰੁਪਏ ਦਿਓ। ਇਹ ਫ੍ਰੀ ਨਹੀਂ ਹੈਗੇ ਨਾਲੇ ਉਰੇ। ਮੈਂ ਦੇਵਾਂ ਹੈਂ?
ਪਾਣੀ।
ਮੈਂ ਦੇਵਾਂ ਹੁਣ।
ਪਾਣੀ।
ਪਾਣੀ ਆ ਇਹ ਚ।
ਪਾਣੀ ਟੂਟੀ ਦੇ।
ਹੱਥ ਪਰਾਂ ਕਰ, ਹੱਥ ਪਰਾਂ ਕਰ।
ਬਸ।
ਚੱਲੀਏ ਹੁਣ ਬਸ, ਇੱਕ ਇੱਕ ਖਾਣਾ। ਇਹ ਪੇਟ ਪੂਜਾ ਕਰ ਲਈ ਸਾਰਿਆਂ ਨੇ, ਹੁਣ ਜਾਣ ਦੀ ਤਿਆਰੀ ਆ। ਇੱਧਰ ਸਾਡੀ ਬੁੜੀ ਨਹੀਂ ਹਟਦੀ ਖਾਣੋਂ, ਸਾਡੀ ਮਾਤਾ ਸ਼੍ਰੀ। ਗੇੜੇ ਦੇ ਰੱਖੇ ਨੇ ਪੂਰੇ। ਇਹਦਾ ਸਾਡੀ ਮਾਮੀ ਨੇ ਗੇੜੇ ਦੇ ਰੱਖੇ ਨੇ।
ਮਾਮੀ ਵਿਆਹ ਚ ਆਈ ਹੋਈ ਹੈ ਬਾਈ ਮਾਮੀ।
ਹਾਂ, ਰੱਜ ਗਈ ਮਾਮੀ ਪੂਰੀ? ਕਰ ਗਏ ਪੂਰਾ ਸ਼ਾਮ ਦਾ ਕੰਮ? ਨਾਲ ਤਾਂ ਹੀ ਲੈ ਕੇ ਗਏ ਹੈਂ?
ਤੁਹਾਡੇ ਕੋਲ ਚੱਕ ਲਾਂਗੇ, ਤੁਹਾਡੇ ਕੋਲ ਚੱਕ ਲਾਂਗੇ, ਉਰੇ ਚੱਕ ਲਾਂਗੇ।
ਹਾਂ, ਅੱਜ ਤਾਂ ਤੁਹਾਡੇ ਉਹ ਕਰਾਂਗੇ।
ਨਹੀਂ ਜਾਂਦੇ, ਹਜੇ ਤਾਂ ਨੱਚਾਂਗੇ।
ਕੀ ਗੱਲ? ਲੈ ਕਹਾਂ ਨੱਚਾਂਗੇ, ਕਹਿੰਦਾ ਦੇਖੋ।
ਸਵੇਰੇ ਤਾਂ ਇੱਕ ਸਟੈਪ ਨਹੀਂ ਕੀਤਾ ਨੱਚਦਾ।
ਤੂੰ ਨੱਚਣਾ ਭੰਗੜਾ ਆਪਦਾ ਕੱਢਿਆ ਉਹਦੇ। ਆਇਆ ਪੁੱਤ, ਜਾਂਦੇ ਹਾਂ ਖੜ ਕੇ, ਉਹੀ ਹਾਂ ਖੜ ਕੇ। ਹੁਣ ਮਾਸੀ ਤੇ ਮਾਮੀ ਸਾਡੀ ਮਾਤਾ ਇੱਕ ਬਰਾਬਰ ਹੋ ਰਹੇ ਨੇ। ਮਾਸੀ ਬਹੁਤ ਪਤਲੀ ਹੋ ਗਈ ਪਹਿਲਾਂ ਨਾਲੋਂ।
ਹੋਰ ਮਾਸੀ ਤਾਂ ਪਤਲੀ ਹੋ ਗਈ।
ਹੋਰ ਮਾਸੀ।
ਟੈਨਸ਼ਨ ਕਰਦੀ ਆ ਮਾਸੀ। ਮਾਸੀ ਜੀ ਦੇ ਪੋਤੇ ਵਾਗੇ ਬਾਹਰ ਕੋਈ ਦਾਦੀਆਂ ਨੂੰ ਪੋਤੀਆਂ ਨਾਲ ਹੁੰਦਾ। ਸਾਡੀ ਦਾਦੀ ਵੀ ਬਹੁਤ ਕਰਦੀ ਸੀ ਸਾਡਾ।
ਨਹੀਂ ਲੱਗਦਾ ਵਧੀਆ। ਓਏ ਯਾਰ, ਪਹਿਲਾਂ ਦੋਨੇ ਲੜੀ ਜਾਂਦੇ ਤੇ ਕੋਈ ਜਾਂ ਮੋਨੂ ਲੜੀ ਜਾਂਦਾ ਹੁੰਦਾ ਸੀ, ਹੁਣ ਵੈਸੇ ਦੇਖੀ ਜਾਂਦਾ ਕਹਿੰਦੇ।
ਮਾਸੀ ਜੀ ਨਾਲ ਰਹਿੰਦੀ ਹੈ ਨਾ, ਤੁਹਾਡੇ ਕੋਲ ਸੋਚਦੇ।
ਹਾਂ, ਚੰਗਾ ਮਾਸੀ, ਚੰਗਾ। ਆਹ ਤਿੰਨੇ ਮੇਰੀਆਂ ਮਾਵਾਂ ਨੇ। ਆਹ ਖੜੀਆਂ ਤਿੰਨੇ ਵਿਚਾਲੇ, ਇੱਧਰ ਇੱਧਰ। ਦੇਖੋ, ਤਿੰਨਾਂ ਦੀ ਸ਼ਕਲਾਂ ਵੀ ਸੇਮ ਨੇ, ਜਮੀ ਸੇਮ ਸ਼ਕਲਾਂ ਨੇ ਤਿੰਨਾਂ ਦੀਆਂ। ਆਹ ਚੌਥੀ ਮਾਂ ਖੜੀ ਆ। ਹੈਂ, ਜਦ ਮੈਨੂੰ ਫੋਨ ਕਰਕੇ ਉਹ ਕਰ ਐਂ ਕਰਦਾ, ਐਂ ਕਰਦਾ, ਮੈਂ ਤਾਂ ਹੀ ਕਹੂੰਗਾ ਹੁਣ ਫਿਰ।
ਕੋਈ ਨਾ, ਇਹ ਤਾਂ ਗਰਮਾਈ ਹੋ ਜਾਂਦੀ ਹੈ।
ਹੋ ਜਾਂਦੀ ਹੈ ਨਾ। ਹਾਂ।
ਇਹ ਸਭ ਦੇ ਕਿਸੇ ਟਾਈਮ ਤੁਹਾਡਾ, ਕਿਸੇ ਟਾਈਮ।
ਹਾਂ। ਹਾਂ, ਕਦੇ ਦਾਦੇ ਦੇ, ਕਦੇ ਪੋਤੇ ਦੇ, ਕਦੇ ਹੈਂ। ਲਓ ਜੀ, ਖਾਣ ਪੀਣ ਹੋ ਗਿਆ ਪੂਰਾ। ਇਹਨਾਂ ਦਾ ਇਹੀ ਕੰਮ ਹੁੰਦਾ ਖਾਣ ਪੀਣ ਦਾ, ਬਸ ਖਾਣ ਪੀਣ ਕਰਦੇ ਵਗ ਜਾਂਦੀਆਂ ਨੇ। ਆਹ ਦੇਖੋ, ਇਹਨੇ ਨਾ ਬੈਗ ਜਿਹਾ ਪੂਰਾ ਭਰ ਰੱਖਿਆ ਪਤਾ ਨੇ ਇਹ ਤੈਂ। ਔਰ ਗੁਲਾਬ ਜਾਮਣਾ ਪਾ ਰੱਖਿਆ ਨੇ ਇਹ ਚ, ਚੌਲ ਪਾ ਰੱਖੇ ਨੇ, ਦਹੀਂ ਪਾ ਰੱਖਿਆ ਨਾ, ਹਨਾ ਸਾਹਿਬ? ਹੋਰ ਹੁਣ
ਆ ਗਿਆ, ਆ ਗਿਆ ਮੱਘਰ ਸਿੰਘ। ਕਿਵੇਂ ਬਾਈ?
ਠੀਕ ਆ ਜੀ। ਵਧੀਆ, ਵਧੀਆ। ਹਾਂ, ਠੀਕ ਆ। ਕਿਹੜਾ ਪਿੰਡ ਆ ਜੀ ਆਪਣਾ? ਮੈਂ ਤਾਂ ਆਪਣੀ ਇੱਕੋ ਹੀ ਫਿਰਦਾ। ਆ ਹੁਣ ਲੱਗ ਰਿਹਾ ਤੁਹਾਡਾ ਪਿੰਡ। ਅੱਛਾ ਜੀ, ਚਲੋ ਵਧੀਆ। ਆ ਗਏ ਜੀ, ਆ ਗਏ, ਆ ਗਏ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਵੈਸੇ ਬਸ ਇਹਦਾ ਬਹੁਤ ਬੜਾ
ਅੱਛਾ ਜੀ, ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ? ਚਲੋ ਵਧੀਆ, ਵਧੀਆ। ਸਤਿ ਸ੍ਰੀ ਅਕਾਲ।
ਪਿੰਡ ਆ ਜਿਹੜਾ ਬੂਹਾ ਕੋਲੇ।
ਸਤਿ ਸ੍ਰੀ ਅਕਾਲ ਜੀ।
ਮੈਂ ਬਈ ਪੁੱਛਿਆ ਕਿ ਨਾ, ਇਹ ਦੱਸ। ਮੈਂ ਜਮੀ ਚੰਗਾ ਚੰਗਾ।
I have no.
ਖਨੌਰੀ ਸ਼ਹਿਰ।
ਰਾਤ ਅਸੀਂ ਇੱਧਰ ਆਏ ਤੁਹਾਨੂੰ ਮਿਲਣਾ।
ਲੇਟ ਹੋ ਗਏ ਆਪਾਂ ਨੂੰ।
ਉਹ ਇੱਕ ਰਾਸਤੇ 'ਚ ਖੜ ਕੇ ਕਹਿੰਦਾ ਕਿ ਗਿਆ ਬਾਈ, ਕਹਿੰਦਾ ਘਰੇ ਚੱਲੋ ਆ ਜਾਓ।
ਵਿਆਹ ਤੋਂ ਆਉਂਦੇ ਹੋਏ।
ਚਾਹ ਪਾਣੀ ਪੀ ਕੇ ਚੱਲੋ, ਕਹਿੰਦਾ ਘਰੇ ਆ ਜਾਓ ਨਾ।
ਇੱਧਰ ਜੀ ਘਰੇ ਆ ਜਾਓ।
ਹਾਂ।
ਚੱਲ ਚੱਲ ਚੱਲ।
ਸਾਹਿਬ,
ਇਧਰਲੇ ਪਾਸੇ ਹੋ ਜਾ ਮਿਲਣਾ।
ਕਿਉਂ ਬਈ ਬੱਚਿਓ, ਖਾਦਾ ਪੀਤਾ ਵਧੀਆ?
ਮਜ਼ੇ।
ਗੋਲ ਗੱਪੇ ਖਾਦੇ?
ਹਾਂ, ਮੈਂ ਤਾਂ ਵੀ ਘੱਟ ਖਾਤੇ ਸੀ ਮੰਮਾ, ਸਵਾਦ ਦੋ ਦੋ ਪਾਪੇ ਦੋ ਖਾਤੇ ਨੇ।
ਦੋ ਪੰਜ ਦਾ ਖਾਈ ਤੁਸੀਂ ਤੂੰ।
ਆ ਕਿੰਨਾ ਝੂਠ। ਮੈਂ
ਪੰਜ ਗੋਲ ਗੱਪੇ ਖਾ ਗਏ।
ਇੱਧਰ ਮੂੰਹ ਕਰੋ।
ਇੱਕ ਪਲੇਟ 'ਚ ਦੋ।
ਸੱਤ ਖਾ ਗਈ ਤੂੰ ਗੁਲਾਬ ਜਾਮਣਾ।
ਹੈਂ?
ਹਾਂ, ਉਹੀ ਮੈंने ਤਾਂ ਇੱਕ ਮਿੱਠੀ ਚੀਜ਼ ਨਾ ਕੋਈ ਖਾਧੀ।
ਹਾਂ।
ਮਿੱਠੀ ਚੀਜ਼
ਪੂਰੇ ਬਹੁਤ ਟਰੱਕ ਨੇ।
ਹਾਂ।
ਜਿਹੜੀ ਗੱਡੀ 'ਚ ਖਾਧੀ ਆ।
ਬਈ ਟਰੱਕ ਬਹੁਤ ਜ਼ਿਆਦੇ ਨੇ, ਕਬਾੜ ਜਿਹਾ ਵੀ ਬਹੁਤ ਜ਼ਿਆਦੇ ਆ।
ਟਰੱਕਾਂ ਦਾ ਕਬਾੜ ਬਹੁਤ ਹੋ ਗਿਆ।
ਆਹ ਲੈ ਇੱਧਰ ਹੀ ਚੁੰਨੀਆਂ ਪਾਏ ਕਰਨੇ।
ਆ ਇੱਧਰ ਬਹੁਤ ਪਏ।
ਤਰਪਾਲ ਤਰਪੂਲ ਲੋਕ ਨਾ ਹੋਰ ਲੈ ਜਾਈਏ ਆਪਾਂ ਜੇ।
ਤਰਪਾਲ, ਟਾਇਰ ਟੂਰ ਸਸਤੇ ਮਿਲਦੇ ਨੇ।
ਉਧਰੀ ਚ ਉਧਰੀ।
ਮੰਗੇ ਜੇ ਟਾਈਮ ਨਾਲ ਆਉਂਦੇ ਤੇ ਇਹਨਾਂ ਨੂੰ ਛੱਡ ਕੇ ਆਪਾਂ ਆ ਜਾਂਦੇ ਇੱਧਰ। ਹਾਂ।
ਆ ਇੱਧਰ ਚੋਆ।
ਉਹ ਯਾਰ ਦਿਨ ਛੋਟੇ ਹੁੰਦੇ ਨੇ, ਉਹ ਵੀ ਲੰਘ ਗਏ ਦਿਨ ਜਾ।
ਹਾਂਜੀ, ਆਪਾਂ ਵਿਆਹ ਦੇਖ ਕੇ ਆ ਗਏ ਤੇ ਫਿਰ ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ। ਅਸੀਂ ਨੇ ਰੋਟੀ ਪਾਣੀ ਦਾ ਟਾਈਮ ਹੋ ਰਿਹਾ ਸੀ ਕਿਉਂਕਿ 7, 6:30 ਵੱਜ ਗਏ ਤੇ ਸਾਨੂੰ ਆਉਂਦਿਆਂ ਨੂੰ। ਫਿਰ ਬਸ ਫਟਾਫਟ ਆਈ ਰੋਟੀ ਪਾਣੀ ਖਾਣ ਲੱਗੇ, ਕੱਪੜੇ ਕੁਪੜੇ ਬਦਲੇ, ਚੱਲ ਬਾਈ ਫਿਰ ਹੁਣ ਆਪਾਂ ਬਲੌਗ the and ਕਰ ਰਹੇ ਹਾਂ। ਵਿਆਹ ਬਹੁਤ ਵਧੀਆ ਸੀ, ਮੰਮੀ ਦੇ ਨਾਨਕੇ ਸੀ ਵਿਆਹ, ਮੰਮੀ ਦੇ ਮਾਮੇ ਦੀ ਪੋਤੀ ਦਾ, ਦਾਤੇਵਾਲ, ਖਨੌਰੀ ਤੋਂ ਅੱਗੇ ਆ ਦਾਤੇਵਾਲ ਪਿੰਡ, ਉਹ ਜਿੱਥੇ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਉੱਥੇ, ਹਰਿਆਣਾ ਬਾਰਡਰ ਦੇ ਕੋਲ ਆ ਉਹ ਪਿੰਡ ਦਾਤੇਵਾਲ। ਤੇ ਭਈ ਬੱਚੇ ਸਾਡੇ ਨਾਲ ਗਏ ਸੀ, ਸਾਹਿਬ ਤੇ ਜਸਨੀਜ, ਉਹਨਾਂ ਨੇ ਵਿਆਹ 'ਚ ਵਧੀਆ ਇੰਜੋਏ ਕਰਿਆ। ਆਉਂਦੇ ਹੋਏ ਸਾਹਿਬ ਦਾ ਪੇਟ ਦਰਦ ਕਰਨ ਲੱਗ ਗਿਆ, ਇਹਨਾਂ ਨੇ ਗੋਲ ਗੱਪੇ ਖਾ ਲਏ। ਫਿਰ ਅਸੀਂ ਚੱਲ ਘਰੇ ਪਹੁੰਚ ਗਏ।
ਮੰਮੀ ਨਾਨਕਿਆਂ ਨੂੰ ਵਗ ਗਏ।
ਮੰਮੀ ਸ਼ਾਹਪੁਰ ਵਗ ਗਈ ਨਾਨਕੇ, ਕਿਉਂਕਿ ਮਾਮਾ ਜੀ ਦਾ ਤੁਹਾਨੂੰ ਪਤਾ ਹੀ ਆ, ਅਸੀਂ ਨੇ ਪਿਛਲੇ ਵਲੌਗ ਦੇ ਵਿੱਚ ਦੱਸਿਆ ਸੀ ਵੀ ਉਹਨਾਂ ਨੇ ਲੈਂਜ ਪਵਾਇਆ ਅੱਖ 'ਚ, ਉਹਨਾਂ ਦਾ ਪਤਾ ਲੈਣ ਵਗ ਗਈ। ਬਾਕੀ ਮੰਮੀ ਦੀਆਂ ਦੋ ਭੈਣਾਂ ਆਈਆਂ ਹੋਈਆਂ ਸੀ, ਇੱਕ ਪਟਿਆਲੇ ਕੋਲ ਆ ਮਾਸੀ ਜੀ ਅਨੰਦਪੁਰ ਕੇਸੋਂ, ਇੱਕ ਬਠੋਈ ਆ ਆਪਣੇ ਇੱਧਰ ਕੈਥਲ ਚੀਕੇ ਵਾਲੀ ਸਾਈਡ ਤੇ, ਵੀ ਉਹਨਾਂ ਨਾਲ ਮਿਲ ਲੂਗੀ, ਗੱਲਾਂ ਬਾਤਾਂ ਕਰ ਲੂਗੀ। ਦੋ ਦਿਨ ਦੋਨੇ ਤਿੰਨੇ ਭੈਣਾਂ ਇਕੱਠੀਆਂ ਹੋ ਜਾਣਗੀਆਂ, ਤਾਂ ਕਰਕੇ ਮੰਮੀ ਮਾਮਾ ਜੀ ਹੋਰਾਂ ਨਾਲ ਸ਼ਾਹਪੁਰ ਵਗ ਗਏ। ਤੇ ਹੁਣ ਦੋ ਦਿਨਾਂ ਬਾਅਦ ਚੱਲ ਗੁਰਦੀਪ ਨਾਲ ਆ ਜਾਣਗੇ, ਸ਼ਨੀਵਾਰ ਨੂੰ ਆ ਜਾਣਗੇ। ਮੰਮੀ ਕਹਿੰਦੀ ਮੈਂ ਦੋ ਰਾਤਾਂ ਲਾ ਆਉਂਗੀ, ਨਾਲੇ ਤੇਰੇ ਮਾਮਾ ਜੀ ਦਾ ਪਤਾ ਲੈ ਆਉਂਗੀ। ਤੇ ਵਧੀਆ ਸੀ ਭਈ ਵਿਆਹ ਸਾਰਾ। ਅਸੀਂ ਵੀ ਪਹਿਲੀ ਵਾਰ ਗਏ ਤੇ ਮੰਮੀ ਦੇ ਨਾਨਕੇ ਦੇਖੇ ਤੇ ਮੰਮੀ ਦੇ ਦੋ ਮਾਮੇ ਨੇ ਤੇ ਉਹਨਾਂ ਦੇ ਘਰ ਵੀ ਕੋਲ ਹੀ ਸੀ, ਪੈਲਸ ਨੇੜੇ ਹੀ ਸੀ ਘਰ ਦੇ, ਉੱਥੇ ਦਾਤੇਵਾਲ ਪੈਲਸ ਸੀ।
ਤੇ ਆਪਾਂ ਉਹਨਾਂ ਦੇ ਘਰੇ ਵੀ ਜਾ ਆਏ, ਵਧੀਆ ਮਿਲਿਆ ਏ, ਇੰਜੋਏ ਕਰਿਆ ਵਿਆਹ। ਜੇ ਵੀਡੀਓ ਸਾਡੀ ਵਧੀਆ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।